ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ mundi family vlogs ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦੀ ਜਿਹੜੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਤੇ ਟਾਈਮ ਆ ਜਿਹੜਾ ਸਾਢੇ ਚਾਰ ਹੋ ਗਏ। ਲਾਉਣਾ ਆਪਾਂ ਤੜਕਾ ਰਾਜਮਾ ਨੂੰ। ਰਾਜਮਾ ਮੈਂ ਉਬਾਲ ਲਏ, ਆਲੂ ਵੀ ਵਿੱਚੇ ਪਾ ਲਏ ਸੀਗੇ ਕੱਟ ਕੇ, ਉਹ ਵੀ ਉਬਾਲ ਤੇ ਬਸ ਤੜਕਾ ਲਾਉਣੋਂ ਰਹਿ ਗਿਆ। ਤੇ ਦੇਖਦੇ ਆ ਬੱਚੇ ਖਾਣਗੇ ਜਾਂ ਨਹੀਂ ਖਾਣਗੇ। ਥੋੜਾ ਜਿਹਾ ਅਸੀਂ ਰਾਜਮਾ ਘੱਟੇ ਬਣਾਉਨੇ ਆ ਤੇ ਮੈਂ ਮੰਗਵਾਏ ਸੀ, ਮੈਂ ਕਿਹਾ ਚੱਲ ਅੱਜ ਬਣਾ ਲੈਂਦੇ ਆ ਹਨਾ, ਤੇ ਕਦੇ ਕਦੇ ਬਣਾ ਲੈਣੇ ਚਾਹੀਦੇ ਆ। ਤੇ ਹੋਰ ਤੁਸੀਂ ਸੁਣਾਓ, ਕੀ ਹਾਲ ਚਾਲ ਆ? ਠੀਕ ਠਾਕ ਹੋ ਸਾਰੇ? ਤੇ ਅੱਜ ਮੌਸਮ ਬੱਦਲ ਜਿਹਾ ਹੋ ਗਿਆ ਸਾਡੇ ਤਾਂ। ਅੱਜ ਸਾਡੇ ਇੱਥੇ ਅੱਗ ਲੱਗ ਗਈ ਸੀਗੀ ਤੇ ਜਦੋਂ ਤਾਂ ਲਪਟਾਂ ਅੱਗ ਦੀਆਂ ਸੀਗੀਆਂ ਉਦੋਂ ਤਾਂ ਨਾ ਤਾਂ ਸਾਨੂੰ ਪਤਾ ਸੀ, ਸਾਨੂੰ ਐ ਲੱਗਿਆ, ਮੇਰੇ ਖਿਆਲ ਨਾਲ ਅੱਗ ਲੱਗ ਗਈ ਸੀ ਗਿਆਰਾਂ ਕੁ ਵਜੇ। ਹਾਂ, ਗਿਆਰਾਂ ਕੁ ਵਜੇ ਇੰਨੀਆਂ ਲਪਟਾਂ ਉੱਠਦੀਆਂ ਸੀ ਹਨਾ, ਬਹੁਤ ਜ਼ਿਆਦਾ। ਮੈਂ ਦੋ ਤਿੰਨ ਵਾਰੀ ਦੇਖਿਆ ਵੀ ਇਹਨਾਂ ਨੇ ਮੈਨੂੰ ਕਿਹਾ, ਕਹਿੰਦੇ ਅੱਗ ਵੀ ਇੱਧਰ ਨੂੰ ਤਾਂ ਨਹੀਂ ਆਜੂ, ਵੀ ਆਪਣੀ ਤੂੜੀ ਬਾਹਰ ਪਈ ਆ ਹਨਾ। ਮੈਂ ਕਿਹਾ ਚਲੋ ਬੱਦਲ ਬੋਲਦਾ, ਮੈਂ ਕਿਹਾ ਚਲੋ ਹਵਾ ਦੂਏ ਪਾਸੇ ਦੀ ਆ, ਵੀ ਹਵਾ ਅੱਗ ਉੱਧਰ ਨੂੰ ਜਾਂਦੀ ਆ, ਇੱਧਰ ਨੂੰ ਨਹੀਂ ਆਉਂਦੀ, ਵੀ ਪਰਲੇ ਪਾਸੇ ਨੂੰ ਜਾਂਦੀ ਆ ਹਨਾ। ਤੇ ਫੇਰ ਜਦੋਂ ਅੱਗ ਬੁਝ ਗਈ, ਇੰਨੀਆਂ ਲਪਟਾਂ ਚੱਲ ਚੱਲ ਕੇ, ਉਸ ਤੋਂ ਬਾਅਦ ਇੱਥੇ ਉਹ ਕਿਹੜੀਆਂ ਹੁੰਦੀਆਂ ਪਾਣੀ ਬੁਝਾ ਅੱਗ ਬੁਝਾਉਣ ਵਾਲੀਆਂ ਗੱਡੀਆਂ ਵੀ ਫਿਰਨ, ਕੀ ਹੁੰਦੀਆਂ, ਫਾਇਰ ਗ੍ਰੇਡ, ਹਾਂ, ਤੇ ਅੱਗ ਬੁਝਾਉਣ ਵਾਲੀਆਂ ਗੱਡੀਆਂ ਵੀ ਫਿਰਨ।
ਫਾਈਡ ਗ੍ਰੇਡ।
ਤੇ ਫੇਰ ਗੱਡੀ ਤੇ ਗੱਡੀ ਚੜੀ ਪਈ, ਟਰੈਕਟਰ ਤੇ ਟਰੈਕਟਰ, ਬੰਦਾ ਤੇ ਬੰਦਾ, ਤੇ ਇੰਨਾ ਇਕੱਠ ਵੀ ਜਾਨੂੰ ਤਾਂ ਸਭ ਕੁਝ ਹੋ ਵੀ ਗਿਆ। ਜੇ ਉੱਥੇ ਜਿਹੜਾ ਕੋਈ ਮਾੜਾ ਮੋਟਾ ਤੂੜੀ ਵਾਲਾ ਲਾਣ ਸੀਗਾ, ਕੋਈ ਤੂੜੀ ਵਾਲਾ
ਪਾਈ ਨੇ ਵਾਧੂ ਲਾਉਣ ਲੋਕਾਂ ਕੋਲ, ਐਤਕੀ ਕਿਹੜਾ ਤੂੜੀ।
ਐਤਕੀ ਤੂੜੀਆਂ ਕਹਿੰਦੇ ਲੋਕਾਂ ਨੇ ਘੱਟ ਬਣਾਈਆਂ ਨੇ ਬਈ ਪਸ਼ੂ ਤਾਂ ਕੋਈ ਰੱਖਦਾ ਨਹੀਂ, ਕੰਮ ਕਰਕੇ ਤਾਂ ਕੋਈ ਰਾਜੀ ਨਹੀਂ, ਕੰਮ ਕਰਨ ਨੂੰ ਹੋਵੇ ਨਾ ਬਸ। ਚਲੋ ਹਰੇਕ ਦਾ ਸਰਦਾ ਭਾਈ ਲੋਕਾਂ ਦਾ, ਜੇ ਕੋਈ ਖਿਲਾਉਂਦਾ ਤਾਂ ਕੋਈ ਖਾਂਦਾ ਹਨਾ। ਤੇ ਹੁਣ ਬੱਦਲ ਬੋਲੀ ਜਾਂਦਾ, ਪਤਾ ਨਹੀਂ ਵਧੀਆ ਮੀਂਹ ਪੈ ਜਾਵੇ, ਊਂ ਤਾਂ ਥੋੜੀ ਗਰਮੀ ਘੱਟ ਜੂਗੀ ਹਨਾ। ਤੇ ਮੈਂ ਵੀ ਚਾਹ ਪੀਣੀ। ਹਜ਼ਾਰ ਸਿੰਘ ਹਜ਼ਾਰ ਚੂਰੀ ਖਾਣਾ ਨਾਲ ਕੌਲੀ ਚੱਕ, ਕੌਲੀ ਚੱਕ ਲੈ ਕੇ ਆ ਕੌਲੀ,
ਕੌਲੇ
ਥੱਲੇ ਗਿਰੂਗੀ।
ਥੱਲੇ ਗਿਰੂਗੀ ਚੂਰੀ। ਦੁਪਹਿਰੇ ਇਹਨਾਂ ਨੇ ਖਾ ਲਈ ਚੂਰੀ, ਕਹਿੰਦੇ ਚੂਰੀ ਖਾਣੀ ਆ, ਮੈਂ ਬਣਾਤੀ ਹੈ।
ਇੱਕ ਚੂਰੀ ਵੀ ਗਿੱਲੀ ਵੀ ਹੋ ਗਈ, ਗਿੱਲੀ ਹੋ ਗਈ।
ਆਪਣੇ ਇੱਕੋ ਹੀ ਕੌਲੀ ਆ, ਇੱਕ ਕੌਲੀ ਤਾਂ ਕਿਸੇ ਹੋਰ ਦੀ ਹੁੰਦੀ ਸੀ, ਹੁਣ ਬਥੇਰੇ ਰੇੜੇ ਗੱਡੇ ਨੇ ਉਹਦੇ।
ਨਹੀਂ।
ਆਪਣੇ ਤਾਂ ਪੁੱਤ ਵਾਧੂ ਆ ਸਾਰਾ ਕੁਝ ਵਾਹਿਗੁਰੂ ਦੀ ਕਿਰਪਾ ਦੇ ਨਾਲ, ਜਿੰਨੀਆਂ ਮਰਜ਼ੀ ਕੌਲੀਆਂ ਚੱਕ।
ਇੱਕ ਚੂਰੀ ਤੋਂ ਗਿੱਲੀ ਵੀ ਹੋ
ਇੱਕ ਚੂਰੀ ਗਿੱਲੀ ਕਿਵੇਂ ਹੋ ਗਈ? ਇੱਕ ਚੂਰੀ ਗਿੱਲੀ ਹੋ ਗਈ, ਸੁਣ ਲਓ ਜ਼ਹਿਰ ਦੀ ਗੱਲ, ਚੂਰੀ ਗਿੱਲੀ ਹੋ ਗਈ, ਪਿੰਨੀ ਗਿੱਲੀ ਹੋ ਗਈ, ਗਿੱਲੀ ਕੌਲੀ 'ਚ ਰੱਖ ਲਈ ਹੋਣੀ। ਚੱਲ ਕੋਈ ਗੱਲ ਨਹੀਂ, ਐਡੀ ਵੀ ਗਿੱਲੀ ਨਹੀਂ ਹੋਈ ਹੋਣੀ, ਮੈਂ ਖਾ ਲੂੰਗੀ, ਰੱਖ ਦੇ, ਮੈਂ ਖਾ ਲੂੰ। ਵੀਰੇ ਨੇ ਹਾਲੇ ਖਾਣੀ ਆ, ਉਹ ਸੌਂ ਗਿਆ ਸੀਗਾ।
ਦੋ ਚੂਰੀਆਂ
ਦੋ ਚੂਰੀਆਂ ਖਾ ਲਾ, ਤਿੰਨ ਖਾ ਲਾ, ਚੂਰੀਆਂ ਖਾ ਲਾ, ਪਿੰਨੀਆਂ ਹੁੰਦੀਆਂ ਨੇ, ਚੂਰਨੀ।
ਪਿੰਨੀਆਂ ਦੋ।
ਅੱਗੇ ਨੇ ਕਹਿੰਦਾ ਛੋਟਾ ਹੁੰਦਾ ਸੀ, ਤੂੰ ਕਹਿੰਦਾ ਹੁੰਦਾ ਸੀ, ਵੀਰਾ ਕਹਿੰਦਾ ਹੁੰਦਾ ਸੀ, ਵੀਰਾ ਕਹਿੰਦਾ ਹੁੰਦਾ ਸੀ ਮੰਮੀ ਚੂਰਨੀ ਬਣਾ ਲਓ।
ਪਤਾ ਨਹੀਂ।
ਅੱਜ ਤੁਹਾਨੂੰ ਵੀਰੇ ਦੀ ਛੋਟੇ ਹੁੰਦੇ ਦੀ ਗੱਲ ਦੱਸਦੇ ਆਂ। ਵੀਰਾ ਮਤਲਬ ਜੁਝਾਰ ਦਾ ਵੀਰਾ।
ਹਨਾ। ਜਾਂ ਰਹਿਣ ਦੇ ਪੱਖਾ ਬੰਦ। ਜੁਝਾਰ ਤਾਂ ਆਪਣਾ ਹੋਇਆ ਦੋ ਹਜ਼ਾਰ ਬਾਰਾਂ ਦੇ ਵਿੱਚ, ਜੁਝਾਰ ਦਾ ਬਰਥ ਹੋਇਆ ਹਨਾ।
ਦਸ ਹਜ਼ਾਰ ਦਾ।
ਦਸ ਸਾਲ ਦਾ ਗੈਪ, ਇਸ ਗੈਪ ਦੇ ਵਿੱਚ ਬਹੁਤ ਵੱਡਾ ਜਿਹੜਾ ਗੈਪ ਪਿਆ ਮੇਰੇ ਬੱਚਿਆਂ ਦੇ ਵਿੱਚ, ਇਹਦਾ ਇੱਕ ਮੇਨ ਵੱਡਾ ਰੀਜਨ ਆ, ਬਹੁਤ ਵੱਡਾ ਰੀਜਨ ਆ ਹਨਾ, ਵੀ ਐਡਾ ਗੈਪ ਗੈਪ ਜਿਹੜਾ ਪਾਇਆ ਮੈਂ, ਉਹ ਕਿਉਂ ਪਾਇਆ ਆਪਣੇ ਬੱਚਿਆਂ ਦੇ ਵਿੱਚ ਹਨਾ। ਜਾਂ ਤਾਂ ਕੁਦਰਤ ਨੇ ਰੱਖ ਲਓ ਹਨਾ, ਜਾਂ ਭਾਈ ਉਹਦੇ ਵਿੱਚ ਥੋੜ੍ਹਾ ਜਿਹਾ ਮੇਰੀ ਆਪਦੀ ਸੀਗਾ ਵੀ ਮੈਨੂੰ ਠੀਕ ਨਹੀਂ ਲੱਗਿਆ ਹੈਗਾ ਹਨਾ, ਦੂਜਾ ਬੱਚਾ ਪੈਦਾ ਕਰਨਾ ਵੀ ਨਹੀਂ, ਮਾਹੌਲ ਨਹੀਂ ਵਧੀਆ ਹੈਗਾ। ਉਹ ਮਾਹੌਲ ਪਤਾ ਕੀ ਸੀਗਾ, ਮੈਂ ਤੁਹਾਨੂੰ ਦੱਸਦੀ ਹਾਂ। ਤੇ ਕਹਿਣ ਨੂੰ ਹਰੇਕ ਬੰਦਾ ਆਪਦੀ ਇੱਥੇ ਆ ਕੇ ਸਟੇਟਮੈਂਟ ਦਿੰਦਾ ਹਨਾ, ਤੇ ਇਹ ਮੇਰਾ ਚੈਨਲ ਆ, ਇੱਥੇ ਮੈਂ ਆਪਦਾ ਹੱਕ ਰੱਖ ਸਕਦੀ ਹਾਂ, ਇਹ ਮੈਨੂੰ ਅਥਾਰਟੀ ਆ, ਮੈਂ ਇੱਥੇ ਕੁਛ ਵੀ ਕਹਿ ਸਕਦੀ ਹਾਂ, ਕਿਸੇ ਨੂੰ ਗਲਤ ਨਹੀਂ ਕਹਿੰਦੀ ਹੈਗੀ। ਜੇ ਕਿਸੇ ਨੂੰ ਗਲਤ ਕਿਹਾ ਹੋਵੇ ਤਾਂ ਕੋਈ ਕਹਿ ਸਕਦਾ ਵੀ ਹਾਂ ਸਾਡੇ ਬਾਰੇ ਗਲਤ ਕਿਹਾ। ਇੱਥੇ ਇਹ ਮੇਰਾ ਹੱਕ ਆ, ਮੈਂ ਆਪਦਾ ਚੈਨਲ ਆ, ਮੈਂ ਆਪਦਾ ਰਿਚਾਰਜ ਕਰਾਉਂਦੇ ਹਾਂ ਅਸੀਂ, ਆਪਦੇ ਸਾਡੇ ਫੋਨ ਨੇ, ਅਸੀਂ ਕਮਾ ਕੇ ਲਏ ਨੇ, ਅਸੀਂ ਇਹਦੇ ਵਿੱਚ ਕੁਛ ਵੀ ਬੋਲ ਸਕਦੇ ਹਾਂ। ਤੁਹਾਡੇ ਕੋਲ ਨੇ, ਤੁਸੀਂ ਵੀ ਬੋਲ ਲਓ ਭਾਈ, ਜੇ ਤੁਹਾਨੂੰ ਹਨਾ ਕੋਈ ਉਹ ਆ ਵੀ ਲੱਗਦੀ ਆ ਕੋਈ ਗੱਲਬਾਤ। ਉਹ ਮੈਂ ਤੁਹਾਨੂੰ ਦੱਸਦੀ ਹਾਂ, ਮੇਰੇ ਛੋਟੇ ਮਤਲਬ ਵੱਡਾ ਬੇਟਾ ਜਦੋਂ ਢਾਈ ਸਾਲ ਦਾ ਸੀ, ਛੋਟਾ ਜਿਹਾ ਸੀਗਾ, ਤੇ ਮੇਰੇ ਹਸਬੈਂਡ ਸਾਡੀ ਟਿੱਬੀ, ਇੱਕ ਜਿਹੜੇ ਮੋਟਰਾਂ ਹੁੰਦੀਆਂ ਨੇ ਨਾ ਹੁੰਦੇ ਆ, ਟਿੱਬੀ ਹੋ ਗਿਆ, ਢੱਕੀ ਹੋ ਗਿਆ, ਇੱਦਾਂ ਸਾਡੇ ਇੱਕ ਟਿੱਬੀ ਮੋਟਰ ਸੀਗੀ, ਉਹ ਸਾਡੇ ਘਰ ਤੋਂ ਸੀਗੀ ਤਿੰਨ ਚਾਰ ਕਿਲੋਮੀਟਰ ਦੂਰ ਤਾਂ ਹੈਗੀ ਸੀ।
ਤਿੰਨ ਚਾਰ ਵੀਹ ਕਿਲੋਮੀਟਰ ਦੂਰ ਤੀ।
ਹਾਂ ਹਾਂ, ਖਾਸੀ ਦੂਰ ਸੀ, ਖਾਸੀ ਦੂਰ ਸੀਗਾ ਸਾਡਾ ਉਹ ਖੇਤ। ਤੇ ਇਹਨਾਂ ਨੇ
ਤਿੰਨ ਕਿਲੋਮੀਟਰ ਦਾ ਤੇਰਾ ਆਪ ਆਹ ਹੀ ਹੋ ਜਾਂਦਾ।
ਇਹਨਾਂ ਨੇ ਨਾ ਸਵੇਰੇ ਮਤਲਬ ਘਰ ਦਾ ਪਸ਼ੂਆਂ ਦਾ ਕੰਮ ਕਰਕੇ, ਸਾਰਾ ਕੰਮ ਕਰਕੇ, ਦੁੱਧ ਡੈਰੀ ਪਾ ਕੇ, ਉਹ ਜਿਹੜੀ ਸਾਡੇ ਤੇ ਚੜ੍ਹ ਕੇ ਆਈ ਆ ਜਨਾਨੀ, ਉਹਦੀ ਕੁੜੀ ਨੂੰ ਕਾਲਜ ਮਤਲਬ ਵੈਨ ਵੀ ਜਿੱਥੇ ਹੁਣ ਜੁਝਾਰ ਨੂੰ ਵੈਨ ਚੜਾਉਂਦੇ ਆ, ਉਹਦੀ ਕੁੜੀ ਨੂੰ ਵੀ ਵੈਨ ਚੜਾ ਕੇ ਉਹ ਦਿਨ ਅਗਲਾ ਭੁੱਲ ਗਿਆ।
ਉਹ ਦਿਨ ਅਗਲਾ ਭੁੱਲ ਜਾਂਦਾ, ਭੁੱਲ ਜਾਂਦਾ।
ਉਹ ਉਹ ਕੁੜੀਆਂ ਵੀ ਭੁੱਲ ਗਈਆਂ ਵੀ ਸਾਡੇ ਚਾਚੇ ਨੇ ਸਾਡਾ ਕਿੰਨਾ ਕੀਤਾ। ਚਲੋ ਕੋਈ ਗੱਲ ਨਹੀਂ, ਵਿੱਦਿਆ ਦਾ ਤਾਂ ਦਾਨ ਹੁੰਦਾ, ਉਹ ਨਹੀਂ ਆਪਾਂ ਕਹਿੰਦੇ ਹੈਗੇ ਹਨਾ, ਵੀ ਚੱਲ ਇੱਕ ਜਦੋਂ ਆਪਾਂ ਫੈਮਿਲੀ ਦੇ ਵਿੱਚ ਰਹਿ ਰਹੇ ਹਾਂ, ਉੱਥੇ ਫਰਜ਼ ਵੀ ਹੁੰਦੇ ਨੇ, ਚਲੋ ਕੋਈ ਗੱਲ ਨਹੀਂ, ਇਹਨੇ ਨਿਭਾ ਤੇ, ਪਰ ਭੁੱਲਣਾ ਨਹੀਂ ਚਾਹੀਦਾ ਹਨਾ। ਤੇ ਹੋਇਆ ਕੀ ਫਿਰ ਭਾਈ, ਸਾਡਾ ਮਤਲਬ ਵਿਆਹ ਹੋ ਗਿਆ, ਸਾਡੇ ਬੱਚਾ ਹੋ ਗਿਆ, ਸਾਡਾ ਬੱਚਾ ਥੋੜ੍ਹਾ ਜਿਹਾ ਵੱਡਾ ਹੋ ਗਿਆ। ਇਹ ਫੈਮਲੀਆਂ ਦੇ ਵਿੱਚ, ਜੁਆਇੰਟ ਫੈਮਿਲੀ ਦੇ ਵਿੱਚ ਇਹ ਹੁੰਦਾ ਆ, ਯਾਰ ਮੈਨੂੰ ਟਰਾਈਪੋਡ ਲਿਆ ਦੇ, ਮੇਰਾ ਹੱਥ ਥੱਕ ਜਾਣਾ। ਜੁਆਇੰਟ ਫੈਮਿਲੀ ਦੇ ਵਿੱਚ ਇਹ ਹੁੰਦਾ ਹੈ ਵੀ ਜਦੋਂ ਬੱਚਾ ਹੋ ਗਿਆ ਨਾ, ਤਾਂ ਜਿਹਦਾ ਬੱਚਾ ਆ ਉਹ ਘੱਟ ਚੱਕੂਗਾ, ਉਹ ਤੋਂ ਕੰਮ ਲਿਆ ਜਾਵੇ ਹਨਾ, ਉਹ ਵਹੁਟੀ ਤੋਂ ਕੰਮ ਲਿਆ ਜਾਵੇ ਰੱਜ ਕੇ, ਤੇ ਜਿਹੜੀਆਂ ਦੂਜੀਆਂ ਨੇ ਵੱਡੀਆਂ ਨੇ ਉਹ ਸਰਦਾਰੀ ਕਰਦੀਆਂ ਨੇ, ਐਸ਼ ਕਰਦੀਆਂ ਨੇ ਛੋਟਿਆਂ ਦੇ ਸਿਰ 'ਤੇ, ਤੇ ਜਾਂ ਤਾਂ ਸੱਸ ਬੱਚਾ ਪਾਲਦੀ ਆ ਜਾਂ ਜਠਾਣੀਆਂ ਪਾਲਦੀਆਂ ਹਨਾ। ਤੇ ਇੱਦਾਂ ਹੀ ਮੇਰੇ ਨਾਲ ਹੋਇਆ ਹਨਾ। ਜਦੋਂ ਮੇਰਾ ਬੇਟਾ ਹੋ ਗਿਆ ਦੋ ਢਾਈ ਸਾਲ ਦਾ, ਮਤਲਬ ਮੈਂ ਤਿੰਨ ਮਹੀਨੇ ਦਾ ਕਰਕੇ ਪੇਕਿਆਂ ਤੋਂ ਇੱਥੇ ਲੈ ਕੇ ਆਈ ਸੀਗੀ, ਮੇਰਾ ਆਪਰੇਟ ਹੋਇਆ ਸੀਗਾ ਉਹਦੇ ਕਰਕੇ। ਊਂ ਵੀ ਮੈਂ ਨਾ ਹੁੰਦਾ ਹੀ ਆ, ਦਸ ਦਿਨਾਂ ਬਾਅਦ ਤਾਂ ਹੋਸਪਿਟਲ 'ਚੋਂ ਛੁੱਟੀ ਮਿਲਦੀ ਸੀ ਉਹਨਾਂ ਸਮਿਆਂ ਦੇ ਵਿੱਚ, ਦੋ ਹਜ਼ਾਰ ਦੋ ਦੀ ਗੱਲ ਆ ਹਨਾ, ਨਾ ਦੋ ਹਜ਼ਾਰ ਤਿੰਨ ਦੀ, ਦੋ ਹਜ਼ਾਰ ਦੋ ਦੇ ਵਿੱਚ ਸਾਡਾ ਵਿਆਹ ਹੋਇਆ। ਤੇ ਕਣੀਆਂ ਪੈਂਦੀਆਂ
ਹੂੰ।
ਕਣਕ ਪਈ ਆ ਬਾਹਰ ਆਪਣੀ।
ਕਣਕ ਤਾਂ ਚੱਕਤੀ।
ਤੇ ਫੇਰ ਭਾਈ ਚਲੋ ਇੱਥੇ ਆ ਗਏ, ਇੱਥੇ ਆਏ ਆ ਵੀ ਚਲੋ ਮੇਰਾ ਵੀ ਥੋੜ੍ਹਾ ਜਿਹਾ ਮਤਲਬ ਹੈ ਨਾ ਆਏ ਸੀਗਾ ਵੀ ਚਲੋ ਬੱਚੇ ਨੂੰ ਇਹ ਸਾਂਭਦੇ ਨੇ, ਚਲੋ ਕੋਈ ਗੱਲ ਨਹੀਂ, ਵਧੀਆ ਸਾਂਭਦੇ ਆ ਹਨਾ, ਵੀ ਚੱਲ ਇੱਕ ਤਾਂ ਇਹ ਮੈਂ ਤੁਹਾਨੂੰ ਉਹ ਬਾਅਦ ਦੇ ਵਿੱਚ ਗੱਲ ਦੱਸੂੰਗੀ, ਸ਼ੀਸ਼ੀ ਪੀਂਦਾ ਸੀਗਾ, ਦੁੱਧ ਨਹੀਂ ਸੀ ਪੀਂਦਾ ਮੇਰਾ ਹਨਾ। ਵੀ ਚਲੋ ਜਿਹਨੇ ਗੋਦੀ ਚੱਕਣਾ ਹਨਾ, ਵੀ ਚੱਕਿਆ ਸ਼ੀਸ਼ੀ ਪਿਲਾਤੀ, ਜ਼ਿਆਦਾਤਰ ਇਹੀ ਸਾਂਭਦੀ ਹੁੰਦੀ ਸੀਗੀ ਹਨਾ। ਮੇਰੀ ਸੱਸ ਨੂੰ ਵੀ ਥੋੜ੍ਹਾ ਜਿਹਾ ਕੰਮ ਦਾ ਵੱਧ ਰਹਿੰਦਾ ਸੀਗਾ ਵੀ ਚਲ ਮੈਂ ਕੰਮ ਕਰਾ ਲਵਾਂ ਨਾਲ ਹਨਾ, ਮੇਰੇ ਨਾਲ ਲੱਗ ਕੇ ਅਸੀਂ ਸੱਸ ਨੂੰ ਉਹਨੇ ਕੰਮ ਕਰੀ ਜਾਣਾ, ਇਹਨੇ ਬੱਚੇ ਸਾਂਭੀ ਜਾਣੇ ਹਨਾ। ਜਿਹੜੀ ਇਹ ਲੜਦੀ ਸੀਗੀ ਉਦਣ ਵੀਡੀਓ ਦੇ ਵਿੱਚ, ਜਿਹੜੀ ਮੋਟੀ ਜਿਹੀ ਬੁੜੀ ਜੀ ਆ, ਜਿਹੜੀ ਜਿਹੜੀ ਬੁੜੀ ਜੀ ਆ, ਬੁੜੀ ਤਾਂ ਦੂਜੀ ਵੀ ਆ, ਤੇ ਇਹ ਨਾ ਬੱਚੇ ਸਾਂਭਣੇ। ਤੇ ਜਦੋਂ ਆਪਣਾ ਥੋੜ੍ਹਾ ਜਿਹਾ ਮੇਰਾ ਬੇਟਾ ਵੱਡਾ ਹੋਇਆ, ਰੁੜਨ ਲੱਗ ਗਿਆ, ਇਹਨੇ ਮਿੱਟੀ ਖਿਲਾਉਣੀ ਸ਼ੁਰੂ ਕਰਤੀ। ਤੇ ਜਦੋਂ ਬੱਚੇ ਨੇ ਮੇਰੇ ਕੋਲ ਆਉਣਾ ਜਾਂ ਕਿਸੇ ਹੋਰ ਕੋਲ ਜਾਣਾ ਬੇਟੇ ਨੇ, ਇਹਨੇ ਰੋਈ ਜਾਇਆ ਕਰਨਾ, ਰੋਈ ਜਾਇਆ ਕਰਨਾ, ਜਮਾਂ ਨਾ ਚੁੱਪ ਕਰਨਾ ਨਾ, ਵੀ ਰੋਈ ਜਾਣਾ। ਤੇ ਇਹਦੇ ਕੋਲ ਜਾਣਾ ਤੇ ਬੜਾ ਸੋਹਣਾ ਚੁੱਪ ਕਰ ਜਾਣਾ, ਵੀ ਐਡੀ ਵੀ ਇਹਦੇ ਕੋਲ ਕਿਹੜੀ ਮਿੱਠੀ ਚੀਜ਼ ਆ ਵੀ ਜਿਹੜੀ ਇਹਦੇ ਕੋਲ ਜਾ ਕੇ ਬੱਚਾ ਚੁੱਪ ਹੋ ਜਾਂਦਾ, ਐਡਾ ਵੀ ਕੀ ਆ। ਤੇ ਇਦਾਂ ਹੀ ਇੱਕ ਵਾਰੀ ਮੈਂ ਕੀ ਕੀਤਾ ਨਾ, ਇਹ ਬਾਹਰ ਲੈ ਗਈ ਹਨਾ, ਬਾਹਰ ਸਾਡੇ ਇੱਥੇ ਹੀ ਮਤਲਬ ਆਹੀ ਘਰ ਤੇ ਸਾਡਾ, ਅਸੀਂ ਉੱਧਰ ਰਹਿੰਦੇ ਹੁੰਦੇ ਸੀ ਉਦੋਂ ਜਾਣੀ, ਆਹ ਸਾਡਾ ਪਸ਼ੂਆਂ ਵਾਲਾ ਸੀ। ਤੇ ਮੈਂ ਮਤਲਬ ਗੇਟੋਂ ਬਾਹਰ ਤਾਂ ਮਤਲਬ ਹੁੰਦਾ ਹੀ ਨਹੀਂ ਹੈਗਾ ਘਰਾਂ ਦੇ ਵਿੱਚੋਂ ਹਨਾ, ਵੀ ਨਵੀਆਂ ਵਹੁਟੀਆਂ ਨਹੀਂ ਬਾਹਰ ਨਿਕਲਦੀਆਂ ਹੁੰਦੀਆਂ, ਪੰਜ ਸੱਤ ਸਾਲ ਤਾਂ ਨਿਕਲਦੀਆਂ ਹੀ ਨਹੀਂ ਹੈਗੀਆਂ। ਮੈਂ ਤਾਂ ਨਿਕਲੀ ਵੀ ਨਹੀਂ ਹੈਗੀ ਪੰਜ ਸੱਤ ਸਾਲ ਵੀ ਘਰੋਂ ਬਾਹਰ ਹਨਾ, ਕਿਵੇਂ ਨਿਕਲੀਦਾ। ਤੇ ਜਦੋਂ ਮੈਂ ਬਾਹਰ ਨਿਕਲਿਆ ਤੇ ਦੇਖਿਆ ਤਾਂ ਇਹ ਰਾਮ ਨਾਲ ਆਪਦਾ ਬੈਠੀ ਆਪਦੇ, ਕੀ ਦੱਸਾਂ ਹੁਣ ਤੁਹਾਨੂੰ, ਉਹਨਾਂ ਨਾਲ ਗੱਲਾਂ ਮਾਰੇ ਤੇ ਮੁੰਡਾ ਮੇਰਾ ਮਿੱਟੀ ਖਾਵੇ। ਤੇ ਮੈਂ ਕਿਹਾ ਆਹੀ ਰਾਜ ਆ ਵੀ ਜਿਹੜਾ ਤੇਰੇ ਕੋਲ ਮੁੰਡਾ ਚੁੱਪ ਰਹਿੰਦਾ ਤੇ ਅੰਦਰ ਆ ਕੇ ਹਨਾ ਰੋਈ ਜਾਂਦਾ, ਵੀ ਜਦੋਂ ਜਵਾਕ ਨੂੰ ਘੂਰਨਾ ਹੀ ਨਹੀਂ ਆਪਾਂ ਨੇ। ਜੇ ਹੁਣ ਮੇਰੇ ਕੋਲ ਮਾਂ ਕੋਲੇ ਜਵਾਕ ਇਲਤ ਕਰੂਗਾ ਚਾਹੇ ਕੁਛ ਵੀ ਕੋਈ ਠੰਡਾ ਤੱਤਾ ਕੋਈ ਚੀਜ਼, ਕਿਸੇ ਚੀਜ਼ ਨੂੰ ਹੱਥ ਲਾਊ, ਮਾਂ ਘੂਰ ਦਿੰਦੀ ਆ, ਡਾਂਟ ਦਿੰਦੀ ਆ, ਤੇ ਉੱਥੇ ਬੱਚਾ ਰੋਣ ਲੱਗ ਜਾਂਦਾ। ਇਹਨੂੰ ਕੀ, ਇਹਦਾ ਕਿਹੜਾ ਬੱਚਾ ਸੀ, ਨਾ ਇਹਨੇ ਨੌ ਮਹੀਨੇ ਪੇਟ 'ਚ ਰੱਖਿਆ, ਨਾ ਇਹਨੂੰ ਇਹ ਸੀਗਾ, ਇਹਨੂੰ ਤਾਂ ਇਹ ਇਹੀ ਹੋਊਗਾ ਵੀ ਪਰੇ ਮਾਰ ਖੱਪ ਜਾਵੇ, ਵੀ ਇਹ ਵੀ ਚਲੀ ਜਾਊਗੀ ਰੋ ਧੋ ਕੇ ਇੱਥੋਂ, ਵੀ ਮੇਰਾ ਬੱਚਾ ਨਹੀਂ ਹੈਗਾ, ਮੇਰੇ ਕੋਲ ਸਾਰਾ ਕੁਛ ਰਹਿ ਜਾਊਗਾ ਹਨਾ। ਮਕਸਦ ਤਾਂ ਇਹੀ ਸੀਗਾ। ਹੁਣ ਵੀ ਮੈਨੂੰ ਇਹੀ ਸਮਝ ਲੱਗਦਾ ਵੀ ਇਹਦਾ ਮਕਸਦ ਇਹੀ ਸੀਗਾ ਵੀ ਜਦੋਂ ਹੁਣ ਵੀ ਮੈਨੂੰ ਅੱਡ ਵਿੱਡ ਹੋਈ ਨੂੰ ਵੀ ਟਿਕਣ ਨਹੀਂ ਦਿੰਦੀ ਹੈਗੀ, ਮਕਸਦ ਤਾਂ ਇਹਦਾ ਉਹੀ ਸੀ, ਕਾਮਯਾਬ ਹੋਈ ਨਹੀਂ ਇਹ। ਚਲੋ ਜੀ ਹੋਈ ਬੀਤੀ, ਚਲੋ ਮੈਂ ਇਹਨੂੰ ਮਾੜਾ ਜਿਹਾ ਕਿਹਾ ਤੇ ਫਿਰ ਵੀ ਕਿਹੜਾ ਸੁਣਦਾ, ਤੁਹਾਨੂੰ ਪਤਾ ਹੀ ਆ ਕੌਣ ਕੌਣ ਸੁਣਦਾ ਹੁੰਦਾ ਛੋਟੇ ਬੱਚੇ ਦੀ, ਜਾਂ ਛੋਟੇ ਜਿਹੜਾ ਘਰ ਦੇ ਵਿੱਚ ਛੋਟੀ ਨੂੰਹ ਹੋਵੇ ਉਹਦੀ ਕੋਈ ਨਹੀਂ ਸੁਣਦਾ। ਕਿਉਂਕਿ ਜਦੋਂ ਮੇਰੇ ਹਸਬੈਂਡ ਹੀ ਨਹੀਂ ਸੀ ਘਰ ਹੁੰਦਾ, ਇਹ ਤਾਂ ਟਿੱਬੀ ਹੁੰਦਾ ਸੀ, ਇਹਨੂੰ ਕੋਈ ਮਤਲਬ ਤੀ, ਇਹ ਤਾਂ ਫੌਜੀਆਂ ਵਾਂਗੂ ਸੀਗਾ, ਇਹਨੇ ਤਾਂ ਰਾਤ ਨੂੰ ਆਉਣਾ, ਰਾਤ ਨੂੰ ਵੀ ਆ ਕੇ ਪੈ ਜਾਣਾ, ਆਪਦਾ ਤੜਕੇ ਉੱਠ ਕੇ ਕੰਮ ਕਰਕੇ ਫਿਰ ਲੰਘ ਜਾਣਾ। ਨਾ ਇਹਨੂੰ ਫਿਕਰ ਸੀ ਵੀ ਮੈਂ ਆਪਦੀ ਕੋਈ ਵਾਈਫ ਨੂੰ ਕੋਈ ਚੀਜ਼ ਲਿਆ ਕੇ ਦੇਣੀ ਆ ਜਾਂ ਇਹਨਾਂ ਨੂੰ ਕਿਤੇ ਲੈ ਕੇ ਜਾਣਾ, ਨਾ ਕੋਈ ਮਤਲਬ ਨਹੀਂ ਸੀਗਾ ਇਹਨੂੰ, ਕੰਮ ਤੱਕ ਮਤਲਬ ਸੀ। ਚਲੋ ਜੀ ਹੋਈ ਬੀਤੀ ਤੇ ਫੇਰ ਉਹੋ ਜਿਹਾ ਮਾਹੌਲ ਹੋ ਗਿਆ ਵੀ ਚੱਲ ਕੋਈ ਗੱਲ ਨਹੀਂ ਹਨਾ। ਮੈਂ ਵੀ ਕਿਹਾ ਚੱਲ ਵੀ ਕੀ ਐਵੇਂ ਲੜਨਾ ਇਹਦੇ ਵਿੱਚ ਕੀ ਆ ਹਨਾ, ਛੱਡ ਪਰੇ। ਤੇ ਮੈਂ ਉਹਦਾ ਧਿਆਨ ਰੱਖਣਾ, ਵਾ ਪੂਰੀ ਚੁਸਤੀ ਰੱਖਣੀ ਆਪਦੇ ਬੱਚੇ ਦੇ ਵੱਲ ਪੂਰਾ ਧਿਆਨ ਰੱਖਣਾ ਹਨਾ। ਫਿਰ ਇੱਕ ਵਾਰੀ ਏਦਾਂ ਹੀ ਕੀ ਹੋਇਆ, ਗਰਮੀਆਂ ਦਾ ਦਿਨ ਤੇ ਸਾਢੇ ਨੌ ਦਸ ਕੁ ਵਜੇ ਮੈਂ ਪੋਚਾ ਲਾਈ ਜਾਵਾਂ, ਵੀ ਸਾਡਾ ਜਿਹੜਾ ਉੱਧਰ ਘਰ ਸੀਗਾ ਉਹਦੇ ਮਤਲਬ ਆਲੇ ਦੁਆਲੇ ਕਮਰੇ ਤੇ ਗੱਭੇ ਬਰਾਂਡਾ ਤੇ ਇੱਕ ਪਿੱਛੇ ਕਮਰਾ ਸੀਗਾ। ਮੈਂ ਬਰਾਂਡੇ ਦੇ ਵਿੱਚ ਪੋਚਾ ਲਾਈ ਜਾਵਾਂ। ਜਦੋਂ ਮੈਂ ਪੋਚਾ ਲਾਉਂਦੀ ਹੁੰਦੀ ਸੀ ਨਾ, ਪਰਮ ਆਪਣਾ ਆ ਕੇ ਮੇਰੇ ਮੋਢਿਆਂ ਤੇ ਝੂਟੇ ਲੈਂਦਾ ਹੁੰਦਾ ਸੀ। ਉਦੋਂ ਤਾਂ ਮੇਰੇ 'ਚ ਵੀ ਜਾਨ ਸੀ ਕਿ ਮੈਂ ਬਾਈ ਤੇਈ ਸਾਲ ਦੀ, ਤੇਈ ਸਾਲ ਦੀ ਸੀਗੀ ਜਦੋਂ ਇਹ ਹੋ ਗਿਆ, ਹਨਾ। ਤੇ ਭਾਈ ਇਹ ਨਾ ਮੇਰੇ ਮੋਢਿਆਂ ਤੇ ਆ ਕੇ ਝੂਟੇ ਲੈਣ ਲੱਗ ਗਿਆ। ਝੂਟੇ ਲੈਂਦੇ ਲੈਂਦੇ ਨੇ ਇਹਨੂੰ ਮੈਂ ਬੁਲਾਉਂਦੀ, ਸ਼ਾਇਦ ਕੋਈ ਪੋਇਮ ਗਾਉਂਦੇ ਹੁੰਦੇ ਸੀ ਅਸੀਂ ਦੋਨੇ ਮਾਂ ਪੁੱਤ ਨੇ, ਮੈਨੂੰ ਪੋਇਮ ਗਾਉਣ ਲੱਗ ਗਈ, ਹਨਾ, ਕੋਈ ਵੀ ਤੂੰ ਮੇਰੇ ਪਿੱਛੇ ਪਿੱਛੇ ਬੋਲ। ਢਾਈ ਢਾਈ ਸਾਲ ਦਾ ਜਵਾਕ, ਇਹਨੂੰ ਪੜ੍ਹਨ ਲਾਤਾ ਸੀ ਅਸੀਂ ਢਾਈ ਸਾਲ ਦੇ ਨੂੰ ਉਦੋਂ, ਫਿਰ ਮੈਂ ਇਹਨੂੰ ਪੜ੍ਹਨ ਲਾਤਾ ਸੀ। ਇਹ ਨਾ ਬੋਲੇ ਨਾ, ਬੋਲਣ ਦੀ ਕੋਸ਼ਿਸ਼ ਕਰੇ ਤਾਂ ਬੋਲਿਆ ਨਾ ਜਾਵੇ। ਮੈਂ ਕਿਹਾ ਵੀ ਕੀ ਹੋ ਗਿਆ ਤੈਨੂੰ, ਇਹੋ ਜਿਹਾ ਨਾ ਹੱਥੂ ਆ ਗਿਆ। ਤੇ ਮੈਂ ਇਦਾਂ ਹੀ ਐ ਮੋਢਿਆਂ ਤੋਂ ਚੱਕ ਕੇ ਐ ਮੂਹਰੇ ਗੋਦੀ 'ਚ ਕੀਤਾ, ਤਾਂ ਮੈਂ ਦੇਖਿਆ, ਮੈਂ ਉਹ ਉਹ ਸੀਨ ਦੇਖਦੀ ਸਾਰ ਵੀ ਮੈਨੂੰ ਉਸ ਟਾਈਮ ਵੀ ਮਤਲਬ ਸਮਝ ਲਓ ਸਾਰਾ ਕੁਝ ਖਤਮ, ਵੀ ਨਾ ਮੇਰਾ ਆਪੇ ਤੋਂ ਬਾਹਰ ਹੋ ਗਈ ਮੈਂ, ਵੀ ਇਹ ਹੋ ਕੀ ਗਿਆ, ਕੀ ਚੀਜ਼ ਆ ਇਹ, ਮੈਨੂੰ ਐ ਸਮਝੇ ਨਾ ਲੱਗ ਵੀ ਹੈ ਕੀ ਇਹ, ਹਨਾ। ਤੇ ਮੈਂ ਪੁੱਛਿਆ, ਮੈਂ ਕਿਹਾ ਇਹ ਕੀ ਆ? ਤੇ ਮੇਰੀ ਸੱਸ ਬਰਾਂਡੇ 'ਚ ਮੰਜੇ ਤੇ ਬੈਠੀ, ਪਤਾ ਨੀ ਰੋਟੀ ਖਾਂਦੇ, ਪਤਾ ਨਹੀਂ ਕੀ ਕਰਦੇ ਸੀ, ਤੇ ਮੇਰੀ ਸੱਸ ਦੇ ਮੂੰਹੋਂ ਉਹੀ ਨਿਕਲਿਆ ਸ਼ਬਦ, ਹੁਣ ਮੈਨੂੰ ਨਹੀਂ ਪਤਾ ਵੀ ਉਹ ਵੀਡੀਓ ਦੇ ਵਿੱਚ ਬੋਲਣਾ ਚਾਹੀਦਾ ਨਹੀਂ ਬੋਲਣਾ ਚਾਹੀਦਾ, ਕਹਿੰਦੇ ਡੋਡੇ ਆ। ਮੇਰੇ ਬੱਚੇ ਦਾ ਮੂੰਹ ਇਹਨੇ ਤੁੰਨਤਾ ਡੋਡਿਆਂ ਦੇ ਨਾਲ, ਢਾਈ ਸਾਲ ਦੇ ਜਵਾਕ ਦਾ। ਦੱਸੋ ਇਸ ਜਨਾਨੀ ਤੇ ਮੈਂ ਅੱਜ ਯਕੀਨ ਕਰਾਂ ਜਾਂ ਮੈਂ ਉਸ ਦਿਨ ਕਰਦੀ ਜਾਂ ਮੈਂ ਇਹਦੇ ਤੇ ਕਰਦੀ ਰਹਾਂ ਯਕੀਨ? ਤੁਸੀਂ ਮੈਨੂੰ ਦੱਸੋ ਵੀ ਇਹਦੇ ਤੇ ਮੈਂ ਯਕੀਨ ਕਰਾਂ, ਇਹ ਯਕੀਨ ਕਰਨ ਲਾਇਕ ਹੈਗੀ ਆ? ਹੁਣ ਤੁਸੀਂ ਦੱਸੋ, ਢਾਈ ਸਾਲ ਦਾ ਮੇਰਾ ਬੱਚਾ, ਕੀ ਮਕਸਦ ਸੀਗਾ ਇਹਦਾ? ਨਸ਼ੇ ਤੇ ਲਾਉਂਦੀ ਸੀ ਮੇਰੇ ਬੱਚੇ ਨੂੰ, ਰੋਜ਼ ਕਮਰੇ 'ਚ ਲੈ ਜਾਣਾ। ਮੈਂ ਤਾਂ ਇੱਕ ਦਿਨ ਦੇਖ ਲਿਆ, ਜੇ ਉਸ ਦਿਨ ਵੀ ਮੇਰਾ ਬੱਚਾ ਮੇਰੇ ਕੋਲ ਨਾ ਆਉਂਦਾ, ਹੋ ਸਕਦਾ ਇਹਨੂੰ ਨਸ਼ੇ ਤੇ ਲਾ ਦਿੰਦੀ ਇਹ। ਰੋਜ਼ ਕਮਰੇ 'ਚ ਲੈ ਜਾਣਾ। ਚਲੋ ਮੈਨੂੰ ਨਹੀਂ ਇਹਦਾ ਜੋ ਜਿਹੋ ਜਿਹੀ ਜ਼ਿੰਦਗੀ ਹੈ ਇਹਨੇ ਕੱਟੀ ਆ, ਚਾਹੇ ਉਹਨੂੰ ਆਪਾਂ ਚਾਹੇ ਕੁਛ ਕਹਿ ਲਓ, ਚਾਹੇ ਜਿਹਦੇ ਨਾਲ ਮਰਜ਼ੀ ਰਹੇ, ਦਿਓਰ ਨਾਲ ਰਹੇ, ਜੇਠ ਨਾਲ ਰਹੇ, ਜਿਹਦੇ ਨਾਲ ਮਰਜ਼ੀ ਰਹਿੰਦੀ ਸੀ ਇਹ, ਮੈਨੂੰ ਉਹਦੇ ਨਾਲ ਕੋਈ ਲੈਣ ਦੇਣ ਨਹੀਂ। ਮੈਨੂੰ ਆਪਦੀ ਜ਼ਿੰਦਗੀ, ਆਪਦਾ ਹਸਬੈਂਡ, ਆਪਦਾ ਬੱਚਾ ਚਾਹੀਦਾ ਸੀ। ਜੁਆਇੰਟ ਫੈਮਿਲੀ ਹੋਊ ਇਹਨਾਂ ਲਈ ਹੋਊ, ਮੇਰੇ ਲਈ ਉਹ ਕੁਛ ਨਹੀਂ ਸੀਗਾ। ਉਸ ਦਿਨ ਮੇਰੇ ਲਈ ਸਾਰਾ ਕੁਛ ਖਤਮ ਹੋ ਗਿਆ ਸੀਗਾ। ਮੈਂ ਜਾਣੀ ਇੰਨਾ ਕੁ ਵੀ ਮੈਂ ਇਕੱਲੀ, ਫਿਰ ਇਕੱਲਾ ਬੰਦਾ ਕੀ ਕਰ ਲੂਗਾ ਨਾ। ਸੱਸ ਤੁਹਾਨੂੰ ਪਤਾ ਪਹਿਲੀ ਘੜੀ ਤੋਂ ਜਿਹਦੇ ਹੱਥ ਲਾਣੇਦਾਰੀ ਨਹੀਂ ਹੈਗੀ ਸੱਸ ਦੇ, ਉਹ ਡਰਦੀ ਉਹ ਹੁੰਦੀ ਆ। ਉਹਨੇ ਵੀ ਜਾਣੀ ਕਿਹਾ ਤਾਂ ਹੈਗਾ ਵੀ ਇਹ ਗਲਤ ਆ ਗੱਲ, ਇਹਦਾ ਨਾਂ ਲੈ ਕੇ ਕਿਹਾ ਹਨਾ ਵੀ ਇਹ ਗਲਤ ਆ ਗੱਲ, ਇਹ ਚੰਗੀਆਂ ਗੱਲਾਂ ਨਹੀਂ ਹੈਗੀਆਂ, ਜਵਾਕ ਦਾ ਤਾਂ ਮੂੰਹ ਭਰਤਾ ਹਨਾ, ਵੀ ਫਿਰ ਵੀ ਉਹਦਾ ਪੋਤਾ ਸੀ, ਉਹਨੂੰ ਵੀ ਦੁੱਖ ਲੱਗਿਆ ਹਨਾ। ਤੇ ਇਹਦੀ ਬੜੀ ਭੈਣ ਵੀ ਦੂਜੇ ਘਰ ਅੱਡ ਸੀ, ਉਹ ਵੀ ਭੱਜੀ ਭੱਜੀ ਆਈ ਵੀ ਐਡਾ ਵੀ ਕੀ ਹੋ ਗਿਆ ਹਨਾ, ਵੀ ਤੂੰ ਇੰਨਾ ਕੀ ਕਾਹਤੇ ਘਬਰ ਗਈ, ਤੂੰ ਕਾਹਤੇ ਬੋਲਦੀ ਆ, ਕੀ ਗੱਲ ਹੋ ਗਈ। ਮੈਂ ਉਹਨੂੰ ਕਿਹਾ, ਮੈਂ ਦੀਦੀ ਦੇਖ ਲਓ ਮੇਰੇ ਬੱਚੇ ਦਾ ਹਨਾ ਮੂੰਹ ਆਪਣੇ ਪਰਮ ਦਾ ਡੋਡਿਆਂ ਨਾਲ ਭਰਿਆ ਹੋਇਆ। ਤੇ ਉਦੋਂ ਇਹ ਨਾ ਇੰਨੀ ਕੁ ਸ਼ਰਮਿੰਦਾ ਹੋਈ ਸੀਗੀ, ਇਹਨੂੰ ਇਹ ਨਹੀਂ ਸੀ ਪਤਾ ਲੱਗਦਾ ਵੀ ਮੈਂ ਕਿੱਥੇ ਜਾ ਕੇ ਮਰਾਂ, ਟੋਭੇ 'ਚ ਛਾਲ ਮਾਰ ਕੇ ਮਰਾਂ ਜਾਂ ਕਿੱਥੇ ਮਰਾਂ। ਫਿਰ ਫਿਰ ਉਹੀ ਗੱਲ, ਬੇਸ਼ਰਮ ਬੰਦੇ ਦਾ ਕੀ ਹੁੰਦਾ।
ਬੇਸ਼ਰਮ ਬੰਦੇ ਦਾ ਕੀ ਹੁੰਦਾ? ਰੋਜ਼ ਟੋਪੀ ਦੇ ਬਹਾਨੇ ਮੇਰੇ ਬੱਚੇ ਨੂੰ ਕਮਰੇ 'ਚ ਲੈ ਜਾਣਾ, ਰੋਜ਼ ਵੀ ਅੱਜ ਤੈਨੂੰ ਟੋਪੀ ਦੇਵਾਂ, ਅੱਜ ਤੈਨੂੰ ਟੋਪੀ ਦੇਵਾਂ, ਆਹ ਟੋਪੀ ਦਿੰਦੀ ਸੀ ਮੇਰੇ ਬੱਚੇ ਨੂੰ। ਉਹ ਦਿਨ ਗਿਆ, ਆਹ ਦਿਨ ਆ ਗਏ, ਮੈਂ ਆਪਦੇ ਬੱਚੇ ਦਾ ਮੁੜ ਕੇ ਵਸਾਹ ਨਹੀਂ ਖਾਧਾ। ਤੇ ਮੇਰੇ ਮੈਂ ਸਹੁੰ ਵੀ ਖਾ ਲਈ ਵੀ ਬੱਚਾ ਇੱਕੋ ਰਹਿ ਜਾਵੇ ਠੀਕ ਆ, ਪਰ ਮੈਂ ਦੂਜਾ ਬੱਚਾ ਇਸ ਘਰ ਦੇ ਵਿੱਚ ਨਹੀਂ ਕਰੂੰਗੀ। ਉਹ ਤਾਂ ਵਾਹਿਗੁਰੂ ਦੀ ਕਿਰਪਾ ਹੋਈ ਵੀ ਅਸੀਂ ਲਹਿਦਾ ਹੋ ਗਏ, ਸਾਡੀ ਵੀ ਜਾਨ ਵਧੀਆ ਸੁਖਾਲੀ ਹੋ ਗਈ ਤੇ ਸਾਡਾ ਬੱਚਾ ਵੀ ਨਸ਼ਿਆਂ ਤੋਂ ਬਚ ਗਿਆ। ਨਾ ਤਾਂ ਮੇਰੇ ਹਸਬੈਂਡ ਨਸ਼ਾ ਕਰਦੇ ਸੀ ਹੈਂ, ਤੇ ਇਹਨਾਂ ਨੂੰ ਐ ਸੀ ਵੀ ਉਹਨੂੰ ਉਹ ਤਾਂ ਖਾਣ ਲੱਗਿਆ ਨਹੀਂ ਹੈਗਾ, ਇਹਨੂੰ ਤਾਂ ਪੱਕਾ ਹੀ ਸੀਗਾ ਇਸ ਜਨਾਨੀ ਨੂੰ ਵੀ ਉਹ ਤਾਂ ਮੇਰੇ ਹੱਥ ਤੇ ਆਇਆ ਨਹੀਂਗਾ, ਵੀ ਇਹਦੇ ਜੰਮਦੇ ਜਵਾਕ ਨੂੰ ਹੱਥ ਤੇ ਤਾਂ ਲੈ ਲਾਂ। ਦੇਖ ਲਓ ਤੁਸੀਂ, ਤੁਸੀਂ ਵੀ ਜੇ ਕਿਤੇ ਐਦਾਂ ਦੇ ਰਹਿੰਦੇ ਹੋ ਨਾ ਮਾਹੌਲ ਦੇ ਵਿੱਚ, ਪੂਰੇ ਚੁਸਤ ਚਲਾਕ ਹੋ ਕੇ ਰਿਹਾ ਕਰੋ। ਇੱਥੇ ਕਈ ਕਮੈਂਟ ਕਰਦੇ ਨੇ, ਕਹਿੰਦੇ ਜਨਾਨੀ ਚਲਾਕ ਆ, ਜਨਾਨੀਆਂ ਚਲਾਕ ਹੀ ਹੋਣੀਆਂ ਚਾਹੀਦੀਆਂ ਨੇ ਤਾਂ ਘਰ ਵਸਦੇ ਨੇ। ਮੈਂ ਤੁਹਾਨੂੰ ਦੱਸਾਂ,
ਚਲਾਕ ਤਾਂ ਹੀ ਘਰ ਬਣ ਗਿਆ।
ਜੇ ਮੈਂ ਚਲਾਕ ਆ ਤਾਂ ਹੀ ਮੇਰੇ ਬੱਚੇ ਨੇ, ਤਾਂ ਹੀ ਮੇਰਾ ਘਰ ਆ। ਅੱਜ ਦੀ ਡੇਟ 'ਚ ਵਾਹਿਗੁਰੂ ਦੀ ਕਿਰਪਾ ਆ, ਅਸੀਂ ਦਸਾਂ ਨੌਹਾਂ ਦੀ ਕਿਰਤ ਕਮਾਈ ਨਾਲ ਸਾਰਾ ਕੁਝ ਬਣਾ ਲਿਆ ਆ।
ਜਦ ਤੱਕ ਫੋਨ।
ਰਹਿ ਗਈਆਂ ਮੈਂ ਤੁਹਾਨੂੰ ਉਸ ਦਿਨ ਜਿਹੜੀ ਵੀਡੀਓ ਨੇ ਇਹਨੂੰ ਉਹ ਲੱਗਿਆ ਨਾ ਦੁੱਖ ਲੱਗਿਆ ਵੀ ਸੱਚ ਦੱਸਤਾ, ਉਸ ਵੀਡੀਓ ਦੇ ਵਿੱਚ ਵੀ ਮੈਂ ਸ਼ਾਇਦ ਇੱਕੋ ਗੱਲ ਇਹੀ ਕਹੀ ਸੀ ਵੀ ਸਾਡਾ ਟਰੈਕਟਰ ਲੈਣਾ ਰਹਿ ਗਿਆ, ਵੀ ਵਾਹਿਗੁਰੂ ਜਲਦੀ ਜਲਦੀ ਤੁਹਾਡਾ ਸਾਥ ਤੇ ਸਪੋਰਟ ਰਿਹਾ, ਵਾਹਿਗੁਰੂ ਨੇ ਕਿਰਪਾ ਕਰੀ, ਆਪਾਂ ਚੱਲ ਪੰਜ ਚਾਰ ਸਾਲ ਨੂੰ ਲੈ ਲਾਂਗੇ। ਹੂੰ ਜੇ ਆਪਾਂ ਜਲਦੀ ਵੀ ਨਹੀਂ ਲੈ ਸਕਦੇ, ਪੰਜ ਪੰਜ ਸਾਲ ਹੋਰ ਲੱਗ ਜਾਣਗੇ, ਕੋਈ ਗੱਲ ਨਹੀਂ। ਤੰਦਰੁਸਤੀ ਚਾਹੀਦੀ ਹੈ, ਨਸ਼ੇ ਰਹਿਤ ਚਾਹੀਦਾ ਬੰਦਾ। ਦੇਖ ਲਓ ਵੀ ਜੇ ਮੈਂ ਉਸ ਦਿਨ ਉਹ ਚਲਾਕੀ ਚੁਸਤੀ ਨਾ ਵਰਤੀ ਹੁੰਦੀ, ਮੇਰੇ ਤਾਂ ਜੰਮਦੇ ਜਵਾਕ ਨੂੰ ਇਹਨੇ ਨਸ਼ਿਆਂ ਤੇ ਲਾਤਾ ਸੀ। ਕਿੱਥੇ ਰਣ ਦਊਗੀ ਇਹ, ਕਿੱਥੇ ਭਰੂਗੀ? ਮੈਂ ਤਾਂ ਰੋਜ਼ ਆ ਪੱਲਾ ਅੱਡਦੀ ਆ, ਜਿਹੜਾ ਕੋਈ ਮੇਰੇ ਨਾਲ ਕਰਦਾ ਨਾ, ਵਾਹਿਗੁਰੂ ਸੱਚਾ ਪਾਤਸ਼ਾਹ ਚਾਹੇ ਉਹ ਕੋਈ ਵੀ ਆ, ਜਿਹੜਾ ਕੋਈ ਮੇਰੇ ਨਾਲ ਕਰਦਾ ਉਹਦਾ ਭਰ ਕੇ ਬੇੜਾ ਡੁੱਬ ਜਵੇ, ਆ ਪੱਲੇ ਅੱਡਦੀ ਆ ਮੈਂ ਤਾਂ। ਮੇਰੀ ਤਾਂ ਹੁਣ ਅਰਦਾਸ ਆ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਮੂਹਰੇ ਵੀ ਸੱਚਾ ਪਾਤਸ਼ਾਹ ਮੈਨੂੰ ਨਤੀਜਾ ਦਿਖਾ ਦੀ, ਮੈਨੂੰ ਨਤੀਜਾ ਦਿਖਾ ਦੀ ਵੀ ਕਿਵੇਂ ਕਿਸੇ ਦੇ ਜਵਾਕ ਨੂੰ ਨਸ਼ੇ ਤੇ ਲਾਈਦਾ ਤੇ ਕਿਵੇਂ ਕਿਸੇ ਤੇ ਝੂਠੇ ਇਲਜ਼ਾਮ ਲਾਈਦੇ ਨੇ। ਜੇ ਇਹ ਗੱਲ ਝੂਠੀ ਆ ਨਾ ਤਾਂ ਤੁਸੀਂ ਮੇਰੇ ਕੋਲ ਆ ਕੇ ਬੈਠੋ, ਤੁਹਾਨੂੰ ਮੈਂ ਦੱਸੂ, ਜੇ ਕਿਸੇ ਨੂੰ ਲੱਗਦਾ ਹੋਊਗਾ। ਕਿਸੇ ਦਾ ਵੀ ਜੀਅ ਨਹੀਂ ਕਰਦਾ ਹੁੰਦਾ ਵੀ ਉਹ ਚੱਕ ਕੇ ਕੈਮਰਾ ਬੋਲਣ ਲੱਗ ਜੇ ਜਾਂ ਚੱਕ ਕੇ ਕੈਮਰਾ ਕਿਸੇ ਨੂੰ ਭੰਡਣ ਲੱਗ ਜਾਵੇ। ਜੇ ਸਾਡੇ ਨਾਲ ਹੋਈਆਂ ਨੇ, ਸਾਡੀ ਹੱਡ ਬੀਤੀ ਆ ਮੇਰੀ। ਦੇਖ ਲਓ ਕਿੰਨੇ ਸਾਲ ਹੋ ਗਏ, ਢਾਈ ਸਾਲ ਦਾ ਸੀਗਾ, ਅੱਜ ਮੇਰਾ ਮੁੰਡਾ ਵੀਹ ਸਾਲ ਦਾ ਆ। ਜੇ ਕੋਈ ਹੋਰ ਹੁੰਦੀ ਨਾ ਜਿਹੜੀਆਂ ਕਮੈਂਟ ਕਰਦੀਆਂ ਨੇ, ਜੇ ਕਿਤੇ ਉਹ ਮੇਰੀ ਥਾਂ ਤੇ ਹੁੰਦੀਆਂ, ਉਹ ਤਾਂ ਕੱਦੀਆਂ ਤਲਾਕ ਤਲੂਕ ਲੈ ਕੇ ਉੱਥੇ ਭਰਜਾਈਆਂ ਮੂਹਰੇ ਭਾਂਡੇ ਮਾਂਜਦੀਆਂ ਹੁੰਦੀਆਂ। ਮਾਪਾ ਤਾਂ ਧੀ ਨੂੰ ਇੱਕੋ ਵਾਰੀ ਵਿਆਹ ਦੇਵੇ, ਉਹੀ ਬਹੁਤ ਹੁੰਦਾ।